ਇਹ ਘਟਨਾ ਜੀ ਅੱਜ ਸੁਖਵਿੰਦਰ ਸਿੰਘ ਉਰਫ ਅੰਗਰੇਜ਼ ਹੈ ਮੁੰਡਾ, ਜੋ ਕੈਨੇਡਾ ਰਹਿੰਦਾ ਆਪਣੀ ਫੈਮਿਲੀ ਸਮੇਤ। ਤਾਂ ਮੈਨੂੰ ਸਾਡੇ ਨਾਲ ਸਾਡੇ ਮੈਂਬਰ ਪੰਚਾਇਤ ਹੈ ਸਰ ਗੁਰਦੇਵ ਸਿੰਘ, ਉਹਨਾਂ ਦਾ ਮੈਨੂੰ ਤਿੰਨ ਕੁ ਵਜੇ ਫੋਨ ਆਇਆ ਵੀ ਸਰਪੰਚ ਜੀ, ਇਸ ਤਰ੍ਹਾਂ ਜਿਹੜਾ ਵਾ ਉਹਨਾਂ ਦੇ ਅੰਗਰੇਜ਼ ਦੇ ਘਰੇ ਚੋਰੀ ਹੋ ਗਈ ਹੈ, ਤੇ ਮੈਨੂੰ ਮੈਸੇਜ ਜਿਹੜਾ ਉਹਦੀ ਮਤਲਬ ਤਾਈ ਨੇ ਦਿੱਤਾ। ਤੇ ਅਸੀਂ ਉਦੋਂ ਹੀ ਜਿਹੜੀ ਆਪਣੇ ਮਤਲਬ ਸਾਡੀ ਪੰਚਾਇਤ ਆ, ਉਦੋਂ ਹੀ ਹਰਕਤ 'ਚ ਆ ਕੇ ਅਸੀਂ ਸਾਰਾ ਜਿਹੜੇ ਕੈਮਰੇ ਕੁਮਰੇ ਸਾਰੇ ਖੰਗਾਲੇ ਆ। ਜਿਹੜੇ ਜਿਹੜੇ ਬੰਦੇ ਵੀ ਉਸ ਟਾਈਮ ਤੇ ਕੋਈ ਲੱਗਦੇ ਸਾਨੂੰ ਡਾਊਟਫੁੱਲ ਆ, ਉਹ ਸਾਰੇ ਲਿਆ ਕੇ ਅਸੀਂ ਇੱਥੇ ਦੇ ਦਿੱਤੇ ਇਹਨਾਂ ਦੇ ਆਪੇ ਤੁਹਾਨੂੰ ਜਿਹਤੇ ਵੀ ਡਾਊਟ ਆ, ਉਹਨੂੰ ਤੁਸੀਂ ਫੜਾ ਦਿਓ ਥਾਣੇ।
ਤੇ ਕਿੰਨਾ ਕੁ ਨੁਕਸਾਨ ਲੱਗਦਾ ਹੈ?
ਨੁਕਸਾਨ ਦਾ ਅਨੁਮਾਨ ਤੇ ਹੁਣ ਇਹ ਪਰਿਵਾਰ ਹੀ ਦੱਸ ਸਕਦਾ ਜੀ, ਪਰ ਕਾਫੀ ਦੱਸਦੇ ਵੀ ਨੁਕਸਾਨ ਹੋਇਆ ਇਹਨਾਂ ਦਾ ਤੇ ਬੜੀ ਮੰਦਭਾਗੀ, ਅੱਗੇ ਵੀ ਬੜੀਆਂ ਘਟਨਾਵਾਂ ਹੋਈਆਂ ਵਾ, ਜਦ ਕਿ ਅਜੇ ਤੱਕ ਕੋਈ ਬਹੁਤਾ ਸੂਹ ਸੁਰਾਗ ਨਾ ਲੱਭ ਕੇ ਦੋਸ਼ੀਆਂ ਨੂੰ ਕੋਈ ਸਜ਼ਾ ਨਹੀਂ ਮਿਲ ਸਕੀ। ਮੈਂ ਤੇ ਚਾਹੁੰਦਾ ਵੀ ਇਹਦੇ ਤੇ ਪੂਰੀ ਜਿਹੜੀ ਆ ਪ੍ਰਸ਼ਾਸਨ ਜਿਹੜਾ ਬਰੀਕੀ ਨਾਲ ਜਾਂਚ ਕਰੇ ਤੇ ਜਿਹੜੇ ਵੀ ਦੋਸ਼ੀ ਪਾਏ ਜਾਂਦੇ ਆ, ਉਹਨਾਂ ਨੂੰ ਕਾਨੂੰਨੀ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ।
ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ?
ਹਾਂ, ਉਹ ਇਹਨਾਂ ਦੇ ਮਤਲਬ ਜਿਹੜੇ ਅੰਗਰੇਜ਼ ਸਿੰਘ ਦੀ ਤਾਈ ਜੀ, ਉਹਨਾਂ ਨਾਲ ਕੈਮਰੇ ਸੀ, ਉਹਦੇ ਵਿੱਚ ਜਿਹੜੇ ਆ ਕੋਈ ਡਾਊਟਫੁੱਲ ਲੋਕ ਆ, ਉਹਨਾਂ ਨੂੰ ਪੁਲਿਸ ਨੇ ਹੁਣ ਅਰੈਸਟ ਵੀ ਕੀਤਾ। ਤੇ ਉਹ ਫਰਦਰ ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਆਊਗਾ, ਤੱਥਾਂ ਦੇ ਸਾਹਮਣੇ ਪੇਸ਼ ਹੋ ਜਾਊਗਾ।
ਸਾਡੇ ਘਰ ਬੰਦੇ ਪੈ ਗਏ ਆ ਤੇ ਸਾਡੇ ਘਰ ਦਾ ਕਾਫੀ ਨੁਕਸਾਨ ਕਰਕੇ ਗਏ ਆ। ਬੜੀ ਚੋਰੀ, ਸਾਰੇ ਅਲਮਾਰੀਆਂ ਦੇ ਜਿੰਦਰੇ, ਸਾਡੀਆਂ ਪੇਟੀਆਂ ਦੇ ਜਿੰਦਰੇ, ਸਾਡੀਆਂ ਸਾਰਾ ਗਹਿਣਾ ਗੱਟਾ ਜੋ ਨਗਦੀ ਸਾਡੀ ਕੱਢ ਕੇ ਲੈ ਗਏ ਆ।
ਕਿੱਥੇ ਰਹਿੰਦੇ ਪਰਿਵਾਰ?
ਪਰਿਵਾਰ ਕੈਨੇਡਾ 'ਚ ਰਹਿੰਦੇ ਆ ਜੀ।
ਕਿੱਦਾਂ ਪਤਾ ਲੱਗਾ ਤੁਹਾਨੂੰ ਚੋਰੀ?
ਰਾਤ ਮੈਂ ਉੱਠੀ ਆ, ਇੱਧਰ ਕਮਰੇ 'ਚ ਮੈਂ ਸੁੱਤੀ ਆ, ਤੇ ਜਦੋਂ ਮੈਂ ਰਾਤ ਦੇ ਅ, ਮਤਲਬ ਦੋ ਤੋਂ ਢਾਈ ਵਜੇ ਦੇ ਵਿੱਚ ਵਿੱਚ ਜਦ ਮੈਂ ਉੱਠ ਕੇ ਬਾਥਰੂਮ ਚੱਲੀ ਆ ਬਾਹਰ, ਜਦੋਂ ਮੈਂ ਉਹ ਅੰਦਰ ਦਾ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਆਪਣਾ, ਤੇ ਇੱਥੇ ਮੇਰੇ ਵਿਹੜੇ ਦੇ ਵਿੱਚ ਬੰਦੇ ਭੱਜ ਕੇ ਉਧਰ ਨੂੰ ਚਲ ਗਏ ਆ। ਜਦੋਂ ਉਹ ਭੱਜੇ ਆ ਤੇ ਮੈਂ ਆ ਬਾਹਰ ਵਾਲਾ ਦਰਵਾਜ਼ਾ ਨਹੀਂ ਖੋਲ੍ਹਿਆ ਡਰਦੀ ਨੇ ਵੀ ਮੈਂ ਇਹਨੂੰ ਕਿ ਮੇਰੇ ਤੇ ਨਾ ਹਮਲਾ ਕਰਨ ਉਹ। ਮੈਂ ਪਿੰਡ 'ਚ ਫੋਨ ਕੀਤਾ ਵਾ, ਸਾਡੇ ਭਰਾ ਆਏ ਆ ਪਿੰਡੋਂ, ਫਿਰ ਅਸੀਂ ਆਣ ਕੇ ਦਰਵਾਜ਼ਾ ਖੋਲ੍ਹਿਆ ਵਾ ਬਾਹਰ ਦਾ, ਤੇ ਫਿਰ ਉੱਧਰੋਂ ਸਾਰੇ ਦਰਵਾਜ਼ੇ ਵੇਖੇ ਆ, ਸਾਰਾ ਉਹਨਾਂ ਨੇ ਚੌਰ ਚਪੱਟ ਕੀਤਾ ਪਿਆ ਸਮਾਨ ਸਾਡਾ ਸਾਰਾ। ਇਹ ਕੰਧਾਂ ਟੱਪ ਕੇ ਆ ਗਏ, ਸਾਡੇ ਘਰ ਐਂਟਰ ਹੋਏ ਆ। ਮੁੜ ਕੇ ਜਦੋਂ ਅੰਦਰੋਂ ਭੱਜੇ ਆ, ਫਿਰ ਬਾਹਰ ਪਿਛਲੇ ਬੰਨੇ ਦਰਵਾਜ਼ਾ ਉਹ ਖੋਲ੍ਹ ਕੇ ਅੰਦਰੋਂ ਫਿਰ ਪਿੱਛੋਂ ਦੀ ਨਿਕਲ ਗਏ ਆ ਇਹ।
ਕਿੰਨਾ ਕੁ ਨੁਕਸਾਨ ਹੋ ਗਿਆ?
ਹਾਂਜੀ, ਨੁਕਸਾਨ ਤਾਂ ਹੁਣ ਵੀ ਜਦੋਂ ਬਾਹਰ ਉਹ ਜਿਨ੍ਹਾਂ ਦਾ ਸਮਾਨ ਸੀਗਾ ਉਹ ਹੁਣ ਪਾ ਦੇਣਗੇ, ਦੱਸਣਗੇ ਸਾਨੂੰ ਵੀ ਸਾਡਾ ਕੀ ਸਮਾਨ ਅੰਦਰ ਹੈਗਾ, ਕੀ ਨਹੀਂ ਹੈਗਾ, ਕਿੰਨਾ ਸਾਡਾ ਸਮਾਨ ਸੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਸਾਨੂੰ ਇੰਨਾ ਪਤਾ ਵੀ ਉਹਨਾਂ ਦਾ ਕੁਛ ਗਹਿਣਾ ਸੀ ਤੇ ਕੁਛ ਉਹਨਾਂ ਦੀ ਨਗਦੀ ਵੀ ਪਈ ਸੀ ਘਰ। ਸਾਡੇ ਘਰ ਭਾਜੀ ਕਦੀ ਇਹ ਕੰਮ ਹੋਇਆ ਨਹੀਂ ਅੱਜ ਤੱਕ, ਪਹਿਲੀ ਵਾਰਦਾਤ ਆ, ਸਾਡੇ ਇੰਨੇ ਸਾਲ ਹੋ ਗਏ ਆ, ਕਦੀ ਸਾਡੇ ਘਰ 'ਚ ਚੋਰੀ ਨਹੀਂ ਹੋਈ। ਤੇ ਹੁਣ ਹਾਂਜੀ, ਕੈਮਰੇ ਵੀ ਲੱਗੇ, ਉੱਧਰ ਵੀ ਲੱਗੇ।
ਕੈਮਰੇ ਵੀ ਲੱਗੇ ਆ? ਕੈਮਰੇ ਵੀ ਲੱਗੇ ਇੱਥੇ?
ਉਹਨਾਂ ਨੇ ਆਣ ਕੇ ਪਹਿਲਾਂ ਐਲ ਸੀ ਡੀ ਲਾਈ ਆ, ਕੈਮਰਿਆਂ ਦੇ ਵੀ ਕਨੈਕਸ਼ਨ ਕੱਟੇ ਉਹਨਾਂ ਨੇ ਪਿੱਛੋਂ। ਉੱਧਰ ਵੀ ਕੈਮਰੇ ਚੱਲਦੇ ਸੀਗੇ, ਉਹਨਾਂ ਨੇ ਕਨੈਕਸ਼ਨ ਕੱਟਤੇ ਆਉਂਦਿਆਂ ਨੇ ਪਹਿਲਾਂ ਕੈਮਰਿਆਂ ਦੇ। ਤੇ ਇਹ ਤਾਂ ਮੇਰੇ ਘਰ ਦੇ ਕੈਮਰੇ ਜਿਹੜੇ ਚੱਲਣ ਡਏ ਸੀਗੇ, ਜਿਹੜੇ ਇੱਧਰ ਸਾਡੀ ਨਿਗਰਾਨੀ 'ਤੇ ਖਲੋਤੇ ਸੀ ਬੰਦੇ, ਵੀ ਇਹ ਕਮਰੇ 'ਚੋਂ ਨਿਕਲਣਗੇ ਤਾਂ ਪਤਾ ਲੱਗ ਜੂਗਾ ਸਾਨੂੰ, ਇੱਥੇ ਨੂੰ ਨੋਟ ਹੋ ਗਏ ਆ ਇਹ ਬੰਦੇ। ਹਾਂਜੀ,
ਕੀ ਮੰਗ ਕਰਦੇ ਹੋ?
ਮੰਗ ਇਨਸਾਫ ਚਾਹੀਦਾ ਭਾਜੀ, ਅਸੀਂ ਇਕੱਲੇ ਰਹਿੰਦੇ ਹਾਂ, ਸਾਨੂੰ ਡੇਰੇ 'ਚ ਰਹਿਣਾ ਵਾ, ਸਾਨੂੰ ਇਨਸਾਫ ਚਾਹੀਦਾ ਇਸ ਚੀਜ਼ ਦਾ। ਪਿੰਡ ਵਾ ਪੈਰਾਲਾਈਜ਼ ਦੇ ਮਰੀਜ਼ ਆ, ਉਹ ਵੇਖੋ ਬੈਠੇ ਆ, ਮੇਰੇ ਨੌ ਪੁੱਤ ਵੀ ਬਾਹਰ ਰਹਿਣ ਡਏ ਆ, ਤੇ ਮੇਰੇ ਦੇਰ ਦੇਰ ਵੀ ਉਹਦੇ ਵੀ ਬੱਚੇ ਬਾਹਰ ਰਹਿਣ ਡਏ ਆ। ਅਸੀਂ ਇੱਥੇ ਸਾਨੂੰ ਸੇਫਟੀ ਵਾ, ਸਾਨੂੰ ਕੁਛ ਨਾ ਕੁਛ ਇਨਸਾਫ ਚਾਹੀਦਾ ਹੁਣ ਇਸ ਚੀਜ਼ ਦਾ, ਸਾਨੂੰ ਇਨਸਾਫ ਦਿਵਾਇਆ ਜਾਵੇ। ਜਿਹੜਾ ਵੀ ਇਹ ਗੁਨਾਹਗਾਰ ਇਸ ਗੱਲ ਦਾ, ਉਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਇੱਥੇ ਚੋਰੀ ਹੋਈ ਆ, ਕੀ ਗੱਲ ਹੋਈ ਹੈ?
ਇਹ ਇੱਥੇ ਜਿਹੜੀ ਚੋਰੀ ਹੋਈ ਆ, ਅਸੀਂ ਮੌਕੇ 'ਤੇ ਆਏ ਆ ਅਤੇ ਸਾਰਾ ਸਮਾਨ ਚੈੱਕ ਕੀਤਾ ਵਾ। ਪਹਿਲਾਂ ਉਹਨਾਂ ਨੇ ਕੈਮਰੇ ਤੋੜੇ ਆ। ਕੈਮਰੇ ਤੋੜਨ ਤੋਂ ਬਾਅਦ ਉਹਨਾਂ ਨੇ ਆਪਣਾ ਉਹ ਗੇਟ ਤੋੜਿਆ, ਗੇ ਜੰਦਰਾ ਤੋੜ ਕੇ ਅੰਦਰ ਗਏ ਆ। ਸਾਰਾ ਇਹਨਾਂ ਦਾ ਕਾਫੀ ਸਮਾਨ ਜਿਹੜਾ ਚੋਰੀ ਹੋਇਆ ਵਾ, ਉਹਦੀ ਸਾਰੀ ਡਿਟੇਲ ਜੋ ਵੀ ਦੇਣਗੇ, ਉਹਦੇ ਮੁਤਾਬਕ ਬੰਦੇ ਟਰੇਸ ਕਰਕੇ ਅਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਬੰਦੇ ਬਾਹਰ ਰਹਿੰਦੇ ਜਿਹੜੇ ਪਰਿਵਾਰ ਵਾਲੇ?
ਬੰਦੇ ਮੋ ਦੱਸਣ ਡਿਆ ਵੀ ਜਿਹੜੇ ਚੋਰੀ ਹੋਈ ਇਹਦੇ ਲਾਗੇ ਚਾਗੇ ਦੇ ਬੰਦੇ ਹੋਣਗੇ ਪਿੰਡ ਦੇ ਹੀ।
ਨਹੀਂ ਨਹੀਂ, ਜਿਹੜੇ ਬੰਦੇ ਜਿਨ੍ਹਾਂ ਦੇ ਘਰ ਚੋਰੀ ਹੋਈ ਹੈ, ਕਿੱਥੇ ਰਹਿੰਦੇ ਆ?
ਇਹ ਜਿਹੜੇ ਜਿਹੜੇ ਬੰਦੇ ਦੇ ਘਰ ਚੋਰੀ ਹੋਈ, ਇਹ ਬੰਦੇ ਜਿਹੜੇ ਕੈਨੇਡਾ ਰਹਿੰਦੇ ਸਾਰੇ ਫੈਮਿਲੀ, ਅਤੇ ਉਹਨਾਂ ਦੀ ਜਿਹੜੀ ਤਾਈ ਜੀ ਆ, ਉਹਨਾਂ ਦੱਸਿਆ, ਗੁਆਂਢ ਉਹਨਾਂ ਦੱਸਿਆ ਸਾਰਾ ਕੁਛ।
ਹੁਣ ਤੱਕ ਕੋਈ ਨੁਕਸਾਨ ਦਾ ਮਾਨਾ ਦਾ ਆਇਆ? ਨੁਕਸਾਨ ਕਿੰਨਾ ਹੋਇਆ, ਪਤਾ ਲੱਗਾ?
ਨੁਕਸਾਨ ਇਹਨਾਂ ਦਾ ਕਾਫੀ ਹੋਇਆ ਜੀ। ਐਲ ਈ ਡੀ ਲੈ ਗਏ ਆ, ਨਾਲ ਸੋ ਗਹਿਣਾ ਗੁਣਾ ਵੀ ਦੱਸਦੇ ਲੈ ਗਏ ਆ, ਹੋਰ ਵੀ ਸਮਾਨ ਕਾਫੀ ਲੈ ਗਏ।
ਕੀ ਕਾਰਵਾਈ ਕੀਤੀ ਹੈ?
ਕਾਰਵਾਈ ਜੋ ਕਾਨੂੰਨੀ ਕਰਦੀ ਬਣਦੀ ਕਾਰਵਾਈ ਉਹ ਕੀਤੀ ਜਾਵੇਗੀ।